ਸਾਰੇ ਦੇਸ਼ ਵਾਸੀਆਂ ਨੂੰ ਦੁਸਹਿਰੇ ਦੀ ਲੱਖ ਲੱਖ ਵਧਾਈ। ਬਾਕੀ ਮੰਤਰੀ ਸਾਹਿਬ ਆ ਰਹੇ ਹੁਣ 2 ਮਿੰਟ ਦੇ ਵਿੱਚ। ਬਹੁਤ ਜ਼ਿਆਦਾ ਦੁਸਹਿਰਾ ਭਰਿਆ, ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਸਾਹਨੇਵਾਲ ਵਾਸੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਰਾਮ।
ਹਾਂਜੀ।
ਬਹੁਤ ਬਹੁਤ ਮੁਬਾਰਕਾਂ ਸਾਹਨੇਵਾਲ ਦੇ ਨਗਰ ਵਾਸੀਆਂ ਨੂੰ ਦੁਸਹਿਰੇ ਦੀਆਂ। ਪਹਿਲਾਂ ਅੱਜ ਛਿੰਝ ਹੋਈ ਆ, ਛਿੰਝ ਦੀ ਝੰਡੀ ਆਪਣਾ ਸਾਹਨੇਵਾਲ ਦਾ ਹੀ ਮੁੰਡਾ ਭਲਵਾਨ ਬੜੇ ਵਧੀਆ ਤਰੀਕੇ ਨਾਲ ਉਹਨੇ ਘੋਲ ਕੀਤੇ, ਜਿਹਦੇ ਵਿੱਚ ਘੱਟੋ ਘੱਟ 60-65 ਭਲਵਾਨਾਂ ਨੇ ਭਾਗ ਲਿਆ। ਹੁਣ ਆਪਣੇ ਕੋਲ ਜਿਹੜੇ ਗਾਈ ਗਾਈ ਦੇ ਆਏ ਨੇ ਕਮਲ ਖਾਨ, ਬਹੁਤ ਵਧੀਆ ਤਰੀਕੇ ਨਾਲ ਬੜੇ ਇਕੱਠ ਨਾਲ, ਭਾਰੀ ਇਕੱਠ, ਕਮ ਸੇ ਕਮ 35-40 ਹਜ਼ਾਰ ਬੰਦਾ ਅੱਜ ਇੱਥੇ ਦੁਸਹਿਰਾ ਗਰਾਊਂਡ ਵਿਖੇ ਪਹੁੰਚਿਆ ਹੋਇਆ। ਸਾਡੇ ਮੁੱਖ ਮਹਿਮਾਨ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮਿਨਿਸਟਰ ਪੰਜਾਬ, ਉਹ ਹੁਣੇ ਚੰਦ ਮਿੰਟਾਂ 'ਚ ਆਪਣੇ ਕੋਲ 2-3 ਮਿੰਟਾਂ 'ਚ ਪਹੁੰਚਣ ਵਾਲੇ ਨੇ ਔਰ ਲੋਕਾਂ ਦੇ ਵਿੱਚ ਅੱਜ ਦੇ ਦਿਨ ਨੂੰ ਲੈ ਕੇ ਬਹੁਤ ਜ਼ਿਆਦਾ ਵੱਡਾ ਉਤਸ਼ਾਹ ਬਣਿਆ ਹੋਇਆ। ਮੈਂ ਇਸ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸ ਬੇਨਤੀ ਜੋਦੜੀ ਕਰਦਾ, ਜਿਸ ਤਰ੍ਹਾਂ ਇਹ ਮੇਲਾ ਹਰ ਸਾਲ ਜੁੜਦਾ, ਇਸੇ ਤਰ੍ਹਾਂ ਇਹ ਜੁੜਦਾ ਰਹੇ। ਔਰ ਮੈਂ ਸਾਰੇ ਸਾਹਨੇਵਾਲ ਵਾਸੀਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ ਦਿੰਦਾ। ਮੈਂ ਆਪਣੇ ਕੰਨੀਓਂ, ਆਪਣੀ ਪਾਰਟੀ ਕੰਨੀਓਂ, ਆਮ ਆਦਮੀ ਪਾਰਟੀ ਕੰਨੀਓਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਤੂੰ ਸੀ ਸੱਜਣਾ, ਮੈਨੂੰ ਲੱਗਿਆ ਅੱਲਾ ਨੇ ਆਵਾਜ਼ ਮਾਰੀ, ਬੁਲਾਇਆ ਮੈਨੂੰ ਤੂੰ ਸੀ ਸੱਜਣਾ।
ਹਾਂ, ਜਿਨ੍ਹਾਂ ਦੀ ਸਾਨੂੰ ਬੜੇ ਚਿਰ ਤੋਂ ਉਡੀਕ ਸੀ ਔਰ ਉਡੀਕ ਦੀਆਂ ਘੜੀਆਂ ਖਤਮ ਹੋ ਚੁੱਕੀਆਂ। ਸਾਡੇ ਬਹੁਤ ਹੀ ਸਤਿਕਾਰਯੋਗ, ਮਾਨਯੋਗ ਔਰ ਇਸ ਇਲਾਕੇ ਦੀ ਆਨ, ਸ਼ਾਨ ਤੇ ਮਾਨ, ਸਾਡੇ ਬਹੁਤ ਹੀ ਸਤਿਕਾਰਯੋਗ ਸਾਹਿਬ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ, ਕੈਬਨਿਟ ਮੰਤਰੀ ਪੰਜਾਬ।
ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਸੋ ਅੱਜ ਬਦੀ ਉੱਤੇ ਨੇ ਆਪਾਂ ਹਰ ਸਾਲ ਇਹ ਤਿਉਹਾਰ ਤਾਂ ਹੀ ਮਨਾਉਂਦੇ ਆ ਕਿ ਆਪਾਂ ਬਦੀ ਉੱਤੇ ਨੇਕੀ ਦੀ ਜਿੱਤ ਜਿਵੇਂ ਰਾਮ ਜੀ ਨੇ ਕਰਵਾਈ ਸੀ। ਆਪਾਂ ਸਾਰਿਆਂ ਨੇ ਇਸ ਦੁਨੀਆ ਤੇ ਸੇਵਾਦਾਰ ਬਣ ਕੇ ਸੇਵਾ ਕਰੀਏ, ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਤੇ ਆਪਣੇ ਅੰਦਰਲਾ ਰਾਵਣ ਮਾਰ ਕੇ।
ਕਿਉਂਕਿ ਰਾਵਣ ਜੀ ਤਾਂ ਚਲੇ ਗਏ, ਪਰ ਸਾਡੇ ਸੰਸਾਰ ਦੇ ਵਿੱਚ ਅੱਜ ਵੀ ਧੀਆਂ ਭੈਣਾਂ ਉੱਤੇ ਮਾੜੀ ਅੱਖ ਰੱਖਣ ਵਾਲੇ ਰਾਵਣ ਅੱਜ ਵੀ ਜਿਉਂਦੇ ਆ। ਸੋ ਸਾਰਿਆਂ ਨੂੰ ਬੇਨਤੀ ਹੈ, ਆਪਾਂ ਪੂਰੇ ਪਿਆਰ ਨਾਲ ਸਭ ਨੂੰ ਸਮਝਾਈਏ ਤੇ ਨਿਮਾਣੇ ਬਣ ਕੇ ਇਸ ਸੰਸਾਰ ਤੇ ਆਏ ਆ, ਸੇਵਾ ਕਰੀਏ। ਸੋ ਅੱਜ ਆਪਾਂ ਸਾਰਿਆਂ ਨੇ ਕਮਲ ਖਾਨ ਜੀ ਨੂੰ ਸੁਣਨਾ ਹੈ। ਸੋ ਆਪ ਜੀ ਨੇ 2022 ਦੇ ਵਿੱਚ ਹਲਕਾ ਸਾਹਨੇਵਾਲ ਦਾ ਸੇਵਾਦਾਰ ਬਣਾਇਆ ਸੀ। ਪਰਮਾਤਮਾ ਨੇ ਕਿਰਪਾ ਕੀਤੀ, ਪੂਰੀ ਪੰਜਾਬ ਦੀ ਸੇਵਾ ਮਿਲੀ ਹੋਈ ਹੈ। ਪੂਰੀ ਇਮਾਨਦਾਰੀ ਨਾਲ, ਪੂਰੀ ਵਫਾਦਾਰੀ ਨਾਲ ਜਿੱਥੇ ਪੰਜਾਬ ਦੀ ਸੇਵਾ ਕਰ ਰਹੇ ਆ, ਹਲਕਾ ਸਾਹਨੇਵਾਲ ਦੇ ਵੀ ਸਾਰੇ ਕੰਮਾਂ ਦਾ ਵੀ ਯਾਦ ਹੈ, ਕੰਮ ਕਰਵਾ ਵੀ ਰਹੇ ਆ। ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਵਿਕਾਸ ਦੇ ਕੰਮ ਹੈ, ਉਹਦੀ ਸਪੀਡ ਹੋਰ ਤੇਜ਼ ਕਰਾਂਗੇ। ਸੋ ਅੱਜ ਦੇ ਦਿਨ ਤੇ ਆਪ ਸਭ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਜ਼ਿਆਦਾ ਸਮਾਂ ਨਹੀਂ ਲੈਣਾ। ਆਪਾਂ ਆਪਣੇ ਭਰਾ ਨੂੰ, ਕਮਲ ਖਾਨ ਜੀ ਨੂੰ ਦਿਲੋਂ ਸੁਣਨਾ ਹੈ। ਸੋ ਇਹਨਾਂ ਨੂੰ ਵੱਧ ਤੋਂ ਵੱਧ ਟਾਈਮ ਦੇਣਾ ਆਪਾਂ। ਰਾਵਣ ਜੀ ਨੂੰ ਜੇ ਅੱਧਾ ਘੰਟਾ ਲੇਟ ਵੀ ਜਲਾ ਦਿਆਂਗੇ, ਟੈਨਸ਼ਨ ਨਹੀਂ ਲੈਣੀ। ਕਮਲ ਖਾਨ ਨੂੰ ਖੁਸ਼ੀ ਨਾਲ ਸੁਣਨਾ ਸਾਰਿਆਂ ਨੂੰ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬਹੁਤ ਬਹੁਤ ਮੁਬਾਰਕਾਂ ਸਾਰੇ ਭਰਾਵਾਂ ਨੂੰ, ਭੈਣਾਂ ਭਰਾਵਾਂ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਗਰਮੀਆਂ ਜੀ ਜੀ, ਕੁੜਤੇ ਪਤਲੇ ਪਾ ਲਿਆ ਕਰੋ, ਕਿਉਂ ਤਫੜੀ ਕਰਾਉਣ ਤੇ ਤੁਲੇ ਹੋਏ? ਪਿੱਛੇ ਆਓ ਫਲੋਰੀਆ ਸਾਹਿਬ। ਹੋ ਪਿਆਰ ਪਿਆਰ ਕਹਿਣ ਨਾਲ ਬਹੁਤਾ ਪਿਆਰ ਨਹੀਂ ਹੁੰਦਾ, ਹਰ ਹੱਥ ਨੂੰ ਮਿਲਾਉਣ ਵਾਲਾ ਉਹ ਯਾਰ ਨਹੀਂ ਹੁੰਦਾ। ਪਰ ਚੰਗੇ ਯਾਰ ਕਿਸਮਤ ਵਾਲਿਆਂ ਦੀ ਨਸੀਬ 'ਚ ਹੁੰਦੇ ਨੇ। ਮੁੰਡੀਆ ਸਾਹਿਬ ਦਾ ਫੋਨ ਆਇਆ, ਅੱਜ ਸਾਡੇ ਸ਼ੋਅ ਦੋ ਤਿੰਨ ਫਸੇ ਹੋਏ ਨੇ। ਮੈਂ ਕਿਹਾ ਜੀ ਮੈਂ ਚਾਹੇ ਥੋੜੇ ਟਾਈਮ ਲਈ ਆਵਾਂ, ਪਰ ਆਉਂਗਾ ਜ਼ਰੂਰ ਬਾਬਾ ਜੀ। ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ ਹੈ। ਯਾਰੀਆਂ ਲਾਉਣੀਆਂ ਬਹੁਤ ਸੌਖੀਆਂ ਤੇ ਨਿਭਾਉਣੀਆਂ ਬਹੁਤ ਔਖੀਆਂ। ਤੇ ਕੀ ਕਹਿਣ ਲੱਗਿਆ? ਉਹ ਜਨ ਪਿਆਰਿਆਂ ਦੀ ਨਹੀਂ ਉਹ ਖਾਈ ਦੀ ਕਸਮ ਸੋਹਣਿਆ। ਆ ਜਾ ਵੀ, 1 2 1 2 3 ਸਟਾਰਟ। ਤਾੜੀਆਂ ਖੁੱਲ ਗਏ ਮੁੰਡਿਓ।
ਚੰਨ ਪਿਆਰਿਆਂ ਦੀ, ਹੋ ਚੰਨ ਪਿਆਰਿਆਂ ਦੀ, ਨਹੀਂ ਓ ਖਾਈ ਦੀ ਕਸਮ ਸੋਹਣਿਆ ਯਾਰੀਆਂ ਦੀ, ਨਹੀਂ ਓ ਖਾਈ ਦੀ ਕਸਮ ਸੋਹਣਿਆ। ਹੋ ਯਾਰੀਆਂ ਦੀ, ਹੋ ਚੰਨ ਪਿਆਰਿਆਂ ਦੀ, ਹੋ ਚੰਨ ਪਿਆਰਿਆਂ ਦੀ, ਨਹੀਂ ਓ ਖਾਈ ਦੀ ਕਸਮ ਸੋਹਣਿਆ ਯਾਰੀਆਂ ਦੀ, ਹੋ ਯਾਰੀਆਂ ਦੀ, ਹੋ ਯਾਰੀਆਂ ਦੀ, ਨਹੀਂ ਓ ਖਾਈ ਦੀ ਕਸਮ ਸੋਹਣਿਆ। ਜਿੰਦ ਯਾਰੀਆਂ ਦੇ ਨਾਂ ਤੋਂ ਕੁਰਬਾਨ ਕਿੱਦਾਂ ਕਰੀਦੀ, ਮੇਰੇ ਯਾਰਾਂ ਕੋਲੋਂ ਪੁੱਛਿਓ ਜ਼ੁਬਾਨ ਕਿੱਦਾਂ ਕਰੀਦੀ। ਜਿੰਦ ਯਾਰੀਆਂ ਦੇ ਨਾਂ ਤੋਂ ਕੁਰਬਾਨ ਕਿੱਦਾਂ ਕਰੀਦੀ, ਮੇਰੇ ਯਾਰਾਂ ਕੋਲੋਂ ਪੁੱਛਿਓ ਜ਼ੁਬਾਨ ਕਿੱਦਾਂ ਕਰੀਦੀ। ਰਾਸ ਕਿਨੂੰ ਕਿਨੂੰ ਆਊ ਇਹ ਜ਼ਿੰਦਗੀ, ਰਾਸ ਕਿਨੂੰ ਕਿਨੂੰ, ਪਤਾ ਨਹੀਂ ਕਿੰਨੇ ਫੇਰ ਹੋਣਗੇ ਯਾਰੀਆਂ ਦੀ, ਨਹੀਂ ਓ ਖਾਈ ਦੀ ਕਸਮ ਸੋਹਣਿਆ। ਹੋ ਯਾਰੀਆਂ ਦੀ ਕਸਮ ਸੋਹਣਿਆ। ਭੱਜ ਗਏ। ਹੁਣ ਵੱਖੋ ਵੱਖ ਮੰਜ਼ਲਾਂ ਤੇ ਵੱਖੋ ਵੱਖ ਰਾਹ ਨੇ, ਇਕੱਠੇ ਲੁੱਟਦੇ ਸੀ ਮੌਜਾਂ, ਹੁਣ ਦੱਬੇ ਦੱਬੇ ਚਾਅ ਨੇ। ਹੁਣ ਵੱਖੋ ਵੱਖ ਮੰਜ਼ਲਾਂ ਤੇ ਵੱਖੋ ਵੱਖ ਰਾਹ ਨੇ, ਇਕੱਠੇ ਲੁੱਟਦੇ ਸੀ ਮੌਜਾਂ, ਹੁਣ ਦੱਬੇ ਦੱਬੇ ਚਾਅ ਨੇ।
ਉਹ ਰਾਸ ਕੀਹਨੂੰ ਕੀਹਨੂੰ ਆਊ ਇਹ ਜ਼ਿੰਦਗੀ, ਰਾਸ ਕੀਹਨੂੰ ਕੀਹਨੂੰ ਆਊ ਇਹ ਜ਼ਿੰਦਗੀ, ਪਤਾ ਨਹੀਂ ਕਿੰਨੇ ਫੇਲ ਹੋਣਗੇ ਯਾਰੀਆਂ ਦੀ, ਨਹੀਂ ਓ ਖਾਈ ਦੀ ਕਸਮ ਸੋਹਣਿਆ। ਹੋ ਯਾਰੀਆਂ ਦੀ, ਹੋ ਯਾਰੀਆਂ ਦੀ, ਹੋ ਖਾਈ ਦੀ ਕਸਮ ਸੋਹਣਿਆ, ਨੀ ਖਾਈ ਦੀ ਕਸਮ ਸੋਹਣਿਆ, ਨੀ ਖਾਈ ਦੀ ਕਸਮ ਸੋਹਣਿਆ, ਨੀ ਖਾਈ ਦੀ ਕਸਮ ਸੋਹਣਿਆ। ਹੋ ਕਿਸੇ ਨੂੰ ਨੱਕ ਦਾ ਲੌਂਗ ਮਾਰਦਾ ਤੇ ਕਿਸੇ ਨੂੰ ਕੰਨ ਦਾ ਝੁਮਕਾ। ਹੋ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਹੋ ਮਿੱਤਰਾਂ ਨੂੰ ਮਾਰ ਗਿਆ ਨੀ, ਮਿੱਤਰਾਂ ਨੂੰ ਮਾਰ ਗਿਆ, ਹੋ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ। ਹਵਾ 'ਚ ਉੱਡਦੀ ਫਿਰੇ ਜਵਾਨੀ, ਹਵਾ 'ਚ ਉੱਡਦੀ ਫਿਰੇ ਜਵਾਨੀ, ਉਹ ਲੱਭਦੀ ਫਿਰਦੀ ਦਿਲ ਦਾ ਜਾਨੀ, ਲੱਭਦੀ ਫਿਰਦੀ ਦਿਲ ਦਾ ਜਾਨੀ। ਨੀ ਗੋਰਾ ਰੰਗ ਸ਼ਰਬਤੀ ਅੱਖੀਆਂ, ਗੋਰੀ ਗਰਦਨ ਕਾਲੀ ਗਾਨੀ। ਹਾਂ ਜੀ ਕਰਦਾ ਮੈਂ ਕੋਠੇ ਚੜ੍ਹ ਕੇ ਜੱਗ ਵਿੱਚ ਦੇ ਦਿਆਂ ਹੋਕਾ। ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਓ ਮਿੱਤਰਾਂ ਨੂੰ ਮਾਰ ਗਿਆ ਨੀ, ਮਿੱਤਰਾਂ ਨੂੰ ਮਾਰ ਗਿਆ। ਜਿਹੜੇ ਭਰਾਵਾਂ ਨੇ, ਮੁੰਡੀਆ ਸਾਹਿਬ, ਤੁਹਾਨੂੰ ਵੀ ਅਸੀਂ ਰਿਕੁਐਸਟ ਹੀ ਕਰ ਸਕਦੇ ਹਾਂ, ਵੈਸੇ ਤੁਹਾਡਾ ਰੁਤਬਾ ਹੁਣ ਹੋਰ ਹੈ, ਅਸੀਂ ਉਵੇਂ ਕਹਿ ਨਹੀਂ ਸਕਦੇ, ਪਰ ਜਿਹੜੇ ਮੇਰੇ ਭਰਾਵਾਂ ਨੇ ਇਹ ਮਿਲ ਕੇ ਕਾਰਜਕ੍ਰਮ ਰਚਿਆ ਹੈ, ਉਹਨਾਂ ਨੂੰ ਇੱਕ ਬੇਨਤੀ ਮੇਰੀ ਜ਼ਰੂਰ ਹੈ ਕਿ ਥੋੜ੍ਹਾ ਥੋੜ੍ਹਾ ਇੱਥੇ ਆਓ ਜਰਾ ਅੱਗੇ। ਆਓ, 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 ਸੰਗਣ ਦੀ ਲੋੜ ਨਹੀਂ, ਆਓ, ਆਓ। ਅੱਜ ਜਿੰਨੇ ਖੜ੍ਹੇ ਆ, ਜਿੰਨੇ ਬੈਠੇ ਆ, ਆਪਾਂ ਇੱਕ ਪ੍ਰਣ ਕਰਕੇ ਚੱਲੀਏ, ਨਫ਼ਰਤਾਂ ਦੇ ਜਿਹੜੇ ਬੀਜ ਬੋਏ ਜਾ ਰਹੇ ਨੇ, ਜਾਤਾਂ ਪਾਤਾਂ।
ਦੁਨੀਆ ਜਿਉਣ ਨਹੀਂ ਦਿੰਦੀ ਨੀ, ਦੁਨੀਆ ਜਿਉਣ ਨਹੀਂ ਦਿੰਦੀ ਨੀ। ਹਾਂਜੀ ਮੁੰਡੀਆ ਸਾਹਿਬ, ਸੌਰੀ, ਗੁਸਤਾਖੀ ਮਾਫ। ਜਿੰਨੇ ਮੇਰੇ ਭਰਾ ਖੜੇ ਹੋ ਇੱਥੇ, ਇੱਕ ਸੀਟੀ ਉੱਤੇ ਬਹਿ ਜਾ ਬੱਲੀਏ, ਹੋ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ। ਹੋ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਹੋ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਹੋ ਬਾਬਿਆਂ ਦੇ ਚੱਲ ਚੱਲੀਏ। ਬਹੁਤ ਬਹੁਤ ਸ਼ੁਕਰੀਆ ਮੁੰਡੀਆ ਸਾਹਿਬ। ਉਹ ਹਵਾ 'ਚ ਉੱਡਦੀ, ਹਵਾ 'ਚ ਉੱਡਦੀ, ਉਹ ਲੱਭਦੀ ਫਿਰਦੀ ਨੀ, ਲੱਭਦੀ ਫਿਰਦੀ ਨੀ। ਗੋਰਾ ਰੰਗ, ਸ਼ਰਬਤੀ ਅੱਖੀਆਂ, ਗੋਰੀ ਗਰਦਨ, ਕਾਲੀ ਗਾਨੀ। ਹੋ ਜੀ ਕਰਦਾ ਮੈਂ ਕੋਠੇ ਚੜ੍ਹ ਕੇ, ਹੋ ਜੱਗ ਵਿੱਚ ਦੇ ਦਿਆਂ ਹੋਕਾ। ਹੋ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਹੋ ਮਿੱਤਰਾਂ ਨੂੰ ਮਾਰ ਗਿਆ ਨੀ, ਮਿੱਤਰਾਂ ਨੂੰ ਮਾਰ ਗਿਆ। ਮੰਤਰੀ ਸਾਹਿਬ, ਦੁਸਹਿਰਾ ਕਮੇਟੀ ਵਾਲਿਆਂ ਦੀ ਫੇਰ ਡਿਮਾਂਡ ਆ ਗਈ, ਫੇਰ ਤੁਹਾਨੂੰ ਇੱਥੇ ਬੁਲਾ ਰਹੇ ਨੇ। ਕਹਿੰਦੇ ਇੱਕ ਗੇੜਾ ਮੰਤਰੀ ਸਾਹਿਬ ਨਾਲ ਦੇਣਾ। ਮੈਂ ਹਾਂ ਪੁੱਤ ਪੰਜਾਬੀ ਮਾਂ ਦਾ। ਇੱਕ ਤਾੜੀ ਵਜਾ ਦਿਓ ਪੰਜਾਬੀ ਮਾਂ ਬੋਲੀ ਲਈ, ਇੱਕ ਤਾੜੀ ਵਜਾ ਦਿਓ ਆਪਣੇ ਸੋਹਣੇ ਜਿਹੇ ਪੰਜਾਬ ਲਈ। ਮੈਂ ਹਾਂ ਪੁੱਤ ਪੰਜਾਬੀ ਮਾਂ ਦਾ, ਸਿੱਕਾ ਚੱਲਦਾ ਸਾਡੇ ਨਾਂ ਦਾ। ਹੋਣ ਤਾਰੀਫਾਂ ਬੜੀਆਂ, ਮਾੜੇ ਕੰਮ ਕਦੇ ਨਾ, ਓ ਮਾੜੇ ਕੰਮ ਕਦੇ ਨਾ, ਓ ਮਾੜੇ ਕੰਮ ਕਦੇ ਨਾ ਕੀਤੇ ਨੀ, ਤਾਈਓਂ ਗੁੱਡੀਆਂ ਚੜ੍ਹੀਆਂ। ਮਾੜੇ ਕੰਮ ਕਦੇ ਨਾ, ਓ ਮਾੜੇ ਕੰਮ ਕਦੇ ਨਾ ਕੀਤੇ ਨੀ, ਤਾਈਓਂ, ਓ ਮਾੜੇ ਕੰਮ ਕਦੇ ਨਾ ਕੀਤੇ ਨੀ, ਤਾਈਓਂ। ਹੋ ਜਿਨ੍ਹਾਂ ਦੀਆਂ ਗੱਡੀਆਂ ਤੇ ਰੈੱਡ ਬੱਤੀਆਂ, ਜਿਨ੍ਹਾਂ ਦੀਆਂ ਗੱਡੀਆਂ ਤੇ ਰੈੱਡ ਬੱਤੀਆਂ, ਉਹਨਾਂ ਨਾਲ ਯਾਰੀ ਤੇਰੇ ਸੋਹਣੇ ਯਾਰ ਦੀ। ਜਿਨ੍ਹਾਂ ਦੀਆਂ ਗੱਡੀਆਂ ਤੇ ਰੈੱਡ ਬੱਤੀਆਂ, ਉਹਨਾਂ ਨਾਲ ਯਾਰੀ ਤੇਰੇ ਸੋਹਣੇ ਯਾਰ ਦੀ। ਜਿਨ੍ਹਾਂ ਦੀਆਂ ਗੱਡੀਆਂ ਤੇ ਰੈੱਡ ਬੱਤੀਆਂ, ਜਿਨ੍ਹਾਂ ਦੀਆਂ ਗੱਡੀਆਂ ਤੇ ਰੈੱਡ ਬੱਤੀਆਂ। ਖੱਜ ਗਏ। ਜੁੰਡੀ ਦੇ ਯਾਰਾਂ ਨਾਲ ਰਹੀਏ ਬੁੱਲੇ ਲੁੱਟਦੇ। ਪੰਗੇ ਪਾਉਂਦੀਆਂ ਹੁਸਨ ਸਰਕਾਰਾਂ, ਪੰਗੇ ਪਾਉਂਦੀਆਂ ਹੁਸਨ ਸਰਕਾਰਾਂ, ਔਖੇ ਵੇਲੇ ਯਾਰ ਖੜਦੇ, ਕੰਮ ਆਉਣ ਨਾ ਸੁਨੱਖੀਆਂ ਨਾਰਾਂ। ਔਖੇ ਵੇਲੇ ਯਾਰ ਖੜਦੇ, ਕੰਮ ਆਉਣ ਨਾ ਸੁਨੱਖੀਆਂ ਨਾਰਾਂ। ਯਾਰ ਖੜਦੇ, ਕੰਮ ਆਉਣ ਨਾ। ਲੈ ਵੀ, ਮੇਰੀ ਹੁਣ 2 ਮਿੰਟ ਬੇਨਤੀ ਤੁਹਾਨੂੰ ਸਾਰਿਆਂ ਨੂੰ, ਜਿੰਨੇ ਮੇਰੇ ਪਿਆਰ ਕਰਨ ਵਾਲੇ ਬੈਠੇ ਹੋ, ਹੁਣ ਆਪਣੀ ਆਪਣੀ ਜਗ੍ਹਾ ਖੜੇ ਹੋ ਜਾਓ ਇੱਕ ਵਾਰੀ ਤੇ ਨੱਚੀਏ ਆਪਾਂ 2 ਕੁ ਮਿੰਟ, ਫਿਰ ਮੈਂ ਤੁਹਾਡੇ ਤੋਂ ਇਜਾਜ਼ਤ ਲਵਾਂਗਾ। ਜਿਹੜੇ ਜਿਹੜੇ ਪਿਆਰ ਕਰਦੇ ਹੋ, ਹੱਥ ਉੱਪਰ, ਤਾੜੀ ਖੁੱਲ੍ਹ ਕੇ, ਨੱਚ ਕੇ, ਪਾ ਕੇ ਭੰਗੜੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।